ਜਿੱਥੇ ਪਰਿਵਾਰ ਇਕੱਠਾ ਹੋਵੇ, ਉੱਥੇ ਹਰ ਮੁਸ਼ਕਲ ਛੋਟੀ ਲੱਗਦੀ ਹੈ। ਸਾਥ ਹੈ ਤਾਂ ਹੀ ਇਹ ਸਾਰਾ ਕੁਝ ਸੰਭਵ ਹੈ। ਪਰਿਵਾਰ ਇਕੱਠਾ ਹੋਵੇ, ਹਰ ਮੁਸ਼ਕਲ ਛੋਟੀ ਲੱਗਦੀ ਹੈ, ਕਿਉਂਕਿ ਜਿੱਥੇ ਸਾਥ ਹੁੰਦਾ ਹੈ, ਉੱਥੇ ਡਰ ਨਹੀਂ ਟਿਕਦਾ। ਮੁਸ਼ਕਲ ਪੈਸਿਆਂ ਨਾਲ ਨਹੀਂ, ਹੌਸਲੇ ਨਾਲ ਹੱਲ ਹੁੰਦੀ ਹੈ ਅਤੇ ਹੌਸਲਾ ਉੱਥੋਂ ਆਉਂਦਾ ਹੈ ਜਿੱਥੇ ਆਪਣੇ ਸਾਰੇ ਇਕੱਠੇ ਖੜ੍ਹੇ ਹੋਣ। ਇਹੀ ਇੱਕ ਸੌਖੀ ਜ਼ਿੰਦਗੀ ਦੀ ਸੱਚਾਈ ਹੈ। ਮਾਂ ਦਾ ਆਸ਼ੀਰਵਾਦ ਮੁਸ਼ਕਲ ਦੇ ਦਰਵਾਜ਼ੇ ਬੰਦ ਕਰ ਦਿੰਦਾ ਹੈ। ਪਿਓ ਦਾ ਸਾਥ ਹਰ ਤੂਫਾਨ 'ਚ ਛੱਤ ਬਣ ਕੇ ਖਲੋ ਜਾਂਦਾ ਹੈ ਅਤੇ ਜਿੱਥੇ ਮਾਂ ਪਿਓ ਨੇ ਹੱਥ ਫੜਿਆ, ਉੱਥੇ ਡਿੱਗਣ ਦਾ ਡਰ ਨਹੀਂ ਰਹਿੰਦਾ। ਜਦੋਂ ਦੁਨੀਆ ਕੋਈ ਸਵਾਲ ਕਰਦੀ ਹੈ, ਉਦੋਂ ਪਰਿਵਾਰ ਜਵਾਬ ਬਣ ਜਾਂਦੇ ਹਨ। ਲੋਕਾਂ ਦੇ ਤਾਅਨੇ ਚੁੱਭ ਸਕਦੇ ਨੇ, ਪਰ ਆਪਣਿਆਂ ਦਾ ਸਾਥ ਦਿਲ ਨੂੰ ਮਜ਼ਬੂਤ ਕਰ ਦਿੰਦਾ ਹੈ। ਇਕੱਠੇ ਬੈਠ ਕੇ ਚਾਹ ਪੀਣੀ, ਇਕੱਠੇ ਬੈਠ ਕੇ ਰੋਟੀ ਖਾਣੀ ਅਤੇ ਇਕੱਠੇ ਬੈਠ ਕੇ ਹੱਸਣਾ, ਇਹ ਛੋਟੇ ਛੋਟੇ ਪਲ ਵੱਡੀਆਂ ਮੁਸ਼ਕਲਾਂ ਨੂੰ ਚੁੱਪਚਾਪ ਹਰਾ ਦਿੰਦੇ ਨੇ। ਹਰ ਪਰਿਵਾਰ ਵਿੱਚ ਲੜਾਈ ਹੁੰਦੀ ਹੈ, ਪਰ ਤਾਕਤ ਉੱਥੇ ਹੁੰਦੀ ਹੈ ਜਿੱਥੇ ਲੜ ਕੇ ਵੀ ਇੱਕ ਦੂਜੇ ਦਾ ਹੱਥ ਨਹੀਂ ਛੱਡਦੇ। ਨਾਰਾਜ਼ਗੀ ਪਰਿਵਾਰ 'ਚ ਹੋ ਸਕਦੀ ਹੈ, ਪਰ ਬੇਰੁਖੀ ਨਹੀਂ। ਕਦੇ ਮਾਂ ਥੱਕ ਜਾਂਦੀ ਹੈ, ਕਦੇ ਪਿਓ ਚੁੱਪ ਹੋ ਜਾਂਦਾ ਹੈ ਅਤੇ ਕਦੇ ਬੱਚਾ ਹਾਰ ਜਾਂਦਾ ਹੈ। ਉਦੋਂ ਪਰਿਵਾਰ ਇੱਕ ਕੰਧ ਬਣ ਕੇ ਖਲੋ ਜਾਂਦਾ ਹੈ, ਫਿਰ ਜਿਸ ਦੇ ਸਹਾਰੇ ਨਾਲ ਟਿਕ ਕੇ ਫਿਰ ਦੁਬਾਰਾ ਅਸੀਂ ਖੜ੍ਹੇ ਹੋ ਸਕਦੇ ਹਾਂ। ਜਦੋਂ ਕੋਈ ਆਪਣਾ ਕਹਿ ਦੇਵੇ ਕਿ ਅਸੀਂ ਤੇਰੇ ਨਾਲ ਹਾਂ, ਉਦੋਂ ਸਭ ਕੁਝ ਆਸਾਨ ਲੱਗ ਪੈਂਦਾ ਹੈ। ਮੁਸ਼ਕਲ ਉਹੀ ਰਹਿੰਦੀ ਹੈ, ਪਰ ਹੌਸਲਾ ਉਸ ਸਮੇਂ ਦੂਣਾ ਹੋ ਜਾਂਦਾ ਹੈ। ਪਰਿਵਾਰ ਇਕੱਠਾ ਹੋਵੇ ਤਾਂ ਜ਼ਿੰਦਗੀ ਭਾਰੀ ਨਹੀਂ ਲੱਗਦੀ, ਕਿਉਂਕਿ ਸਾਥ ਹੋਵੇ ਤਾਂ ਸਭ ਸੰਭਵ ਹੁੰਦਾ ਹੈ। ਦੁਨੀਆ ਨਾਲ ਲੜਨ ਲਈ ਤਾਕਤ ਚਾਹੀਦੀ ਹੈ, ਪਰ ਪਰਿਵਾਰ ਦੇ ਨਾਲ ਜੀਣ ਦੇ ਲਈ ਪਿਆਰ ਚਾਹੀਦਾ ਹੈ।